ਮਨਦੀਪ ਰਿੰਪੀ ਦੇ ਨਾਵਲ ਵਕਤ ਦੇ ਖੀਸੇ 'ਚੋਂ ਦਾ ਅਗਲਾ ਭਾਗ 22। ਵਕਤ ਲੰਘਦਿਆਂ ਕਿਹੜੇ ਦੇਰ ਲੱਗਦੀ। ਰਣਜੀਤ ਕੌਰ ਆ ਗਈ ਮੇਰੀ ਬੁਝੀ ਹੋਈ ਜ਼ਿੰਦਗੀ ਵਿੱਚ ਨਵਾਂ ਚਾਨਣ ਭਰਨ ਲਈ। ਚਾਵਾਂ ਨਾਲ ਪਾਣੀ ਵਾਰ ਕੇ ਪੀਂਦਿਆਂ ਬੀਬੀ ਦੇ ਪੈਰ ਧਰਤੀ ਨਾਲ ਕਿੱਥੇ ਲੱਗਦੇ ਸਨ। ਮੈਂ ਵੀ ਖੁਸ਼ ਸਾਂ। ਸਾਰਾ ਪਰਿਵਾਰ ਸਾਕ ਸੰਬੰਧੀ ਚਾਅ ਮਨਾ ਰਹੇ ਸਨ, ਪਰ ਰਣਜੀਤ ਕੌਰ ਦੇ ਚਿਹਰੇ ਤੋਂ ਰੌਣਕ ਗੈਰ ਹਾਜ਼ਰ ਜਾਪ ਰਹੀ ਸੀ। ਥੋੜ੍ਹੇ ਦਿਨਾਂ 'ਚ ਹੀ ਉਹ ਮੈਨੂੰ ਬਹੁਤ ਪਿਆਰੀ ਹੋ ਗਈ ਤੇ ਕਿਰਨਜੀਤ ਦੇ ਨਾਲ ਨਾਲ ਸੁੱਖੀ ਦਾ ਚਿਹਰਾ ਵੀ ਮੇਰੀਆਂ ਯਾਦਾਂ 'ਚੋਂ ਮਨਫੀ ਹੋਣ ਲੱਗਿਆ। ਮੈਂ ਜਦੋਂ ਵੀ ਰਣਜੀਤ ਕੋਲ ਜਾਂਦਾ ਜਾਂ ਉਹਨੂੰ ਛੂੰਹਦਾ, ਉਹ ਪੱਤੇ ਵਾਂਗੂ ਕੰਬ ਜਾਂਦੀ। ਪਹਿਲਾਂ ਪਹਿਲਾਂ ਤਾਂ ਮੈਂ ਇਹੋ ਸੋਚਦਾ ਸਾਂ ਕਿ ਹਾਲੇ ਉਹਦਾ ਦਿਲ ਨਹੀਂ ਰਲਿਆ ਸਾਡੇ ਘਰ। ਉਹ ਆਪਣਾ ਭਰਿਆ ਭਰਾਇਆ ਪੇਕਾ ਘਰ ਛੱਡ ਕੇ ਆਈ ਹੈ। ਇੱਥੇ ਸਾਡੀ ਚਾਰ ਜੀਆਂ ਦੀ ਨਿੱਕੀ ਜਿਹੀ ਟੱਬਰੀ। ਪਰ ਹੌਲੀ ਹੌਲੀ ਉਹਦਾ ਰਵੱਈਆ ਮੈਨੂੰ ਚੁਭਣ ਲੱਗਿਆ। ਮੈਨੂੰ ਕੋਈ ਸਮਝ ਨਾ ਆਉਂਦਾ ਕਿ ਉਹਦੇ ਅੰਦਰ ਕੀ ਚੱਲ ਰਿਹਾ। ਉਹ ਕਿਹੜੀ ਸੁਲਗਦੀ ਅੱਗ ਚੁੱਕੀ ਬੈਠੀ ਹੈ, ਜਿਹਦਾ ਧੂੰਆਂ ਸਾਨੂੰ ਚੱਜ ਨਾਲ ਸਾਹ ਵੀ ਨਹੀਂ ਲੈਣ ਦਿੰਦਾ। ਕਈ ਵਾਰ ਮਨ ਵਿੱਚ ਆਉਂਦਾ, ਸਾਡੀਆਂ ਉਮਰਾਂ ਦੀ ਵਿੱਥ ਕਾਰਨ ਸਾਡੇ ਮਨਾਂ ਦਾ ਪਾੜਾ ਲਗਾਤਾਰ ਵਧਦਾ ਜਾ ਰਿਹਾ ਹੈ। ਕੇਵਲ ਸਰੀਰਕ ਸਾਂਝ ਦਾ ਅਰਥ ਤਾਂ ਗ੍ਰਹਿਸਥ ਜੀਵਨ ਨਹੀਂ ਹੋ ਸਕਦਾ। ਮੈਂ ਆਪਣੇ ਆਪ ਨੂੰ ਸਵਾਲ ਪਾਉਂਦਾ, ਜਦੋਂ ਤੱਕ ਦੋਹਾਂ ਦੇ ਮਨਾਂ ਦੀ ਰਾਸ ਨਹੀਂ ਰਲਦੀ, ਉਦੋਂ ਤੱਕ ਅਜਿਹੇ ਰਿਸ਼ਤੇ ਨੂੰ ਕੀ ਕਰਨਾ? ਸਾਡੇ ਮਨਾਂ 'ਚ ਕਿਧਰੇ ਕੋਈ ਸਾਂਝ ਨਹੀਂ ਸੀ ਉੱਗ ਰਹੀ। ਉਹ ਚੁੱਪਚਾਪ ਰਹਿੰਦੀ। ਮੈਨੂੰ ਇੰਜ ਲੱਗਦਾ ਜਿਵੇਂ ਉਹ ਮੇਰੇ ਲਈ ਇੱਕ ਬੇਜਾਨ ਵਸਤੂ ਹੋਵੇ, ਜਿਹਦੀ ਆਪਣੀ ਕੋਈ ਮਰਜ਼ੀ ਨਹੀਂ, ਕੋਈ ਇਨਕਾਰ ਨਹੀਂ। ਉਹ ਹਰ ਗੱਲ ਨੂੰ ਬਿਨਾਂ ਕੁਝ ਕਹਿਆਂ ਪ੍ਰਵਾਨ ਕਰਦੀ ਜਾ ਰਹੀ ਸੀ। ਉਹ ਕਦੇ ਵੀ ਮੇਰੇ ਜਾਂ ਆਪਣੇ ਇਸ ਘਰ ਦੀ ਕਿਸੇ ਵੀ ਚੀਜ਼ ਤੇ ਹੱਕ ਨਾ ਜਤਾਉਂਦੀ। ਉਹ ਹਰ ਚੰਗੀ ਮਾੜੀ ਗੱਲ ਤੇ ਸਿਰ ਝੁਕਾ ਕੇ ਆਪਣੀ ਸਹਿਮਤੀ ਦੀ ਮੋਹਰ ਲਾ ਦਿੰਦੀ। ਮੇਰਾ ਜੀ ਕਰਦਾ ਕਿ ਉਹ ਮੇਰੇ ਨਾਲ ਕਿਸੇ ਨਾ ਕਿਸੇ ਗੱਲ ਤੇ ਕਦੇ ਤਾਂ ਆਪਣਾ ਵਿਰੋਧ ਦਰਜ ਕਰਾਏ, ਮੇਰੇ ਨਾਲ ਰੋਸੇ ਕਰੇ, ਮੈਂ ਉਹਨੂੰ ਪੂਰੇ ਹੱਕ ਨਾਲ ਝਿੜਕਾਂ ਤੇ ਉਹ ਪੂਰੇ ਰੋਅਬ ਨਾਲ ਮੈਨੂੰ ਖਰੀਆਂ ਖੋਟੀਆਂ ਸੁਣਾਵੇ। ਮੈਂ ਉਹਦੇ ਨਿਹੋਰਿਆਂ ਨੂੰ ਝੱਲਦਾ ਰਹਾਂ, ਪਰ ਸਾਡੇ 'ਚ ਕਦੇ ਵੀ ਅਜਿਹਾ ਕੁਝ ਨਾ ਹੋ ਸਕਿਆ। ਨਾ ਉਹ ਕਦੇ ਰੁੱਸਦੀ ਤੇ ਨਾ ਹੀ ਮੈਨੂੰ ਮੌਕਾ ਲੱਭਦਾ ਉਹਨੂੰ ਮਨਾਉਣ ਦਾ। ਕਈ ਵਾਰ ਮੇਰੇ ਅੰਦਰ ਉਬਾਲ ਉੱਠਦਾ, ਮੇਰਾ ਅੰਦਰ ਤਪਦਾ, ਮੈਂ ਹੱਡ ਮਾਸ ਦੇ ਬੁੱਤ ਦਾ ਕੀ ਕਰਾਂ? ਇਸ ਬੁੱਤ ਨੂੰ ਮੈਂ ਜਿੱਧਰ ਨੂੰ ਮਰੋੜਦਾ ਮੁੜ ਜਾਂਦਾ। ਭਾਵਨਾਵਾਂ ਨਾਂ ਦੀ ਕੋਈ ਚੀਜ਼ ਮੈਨੂੰ ਕਦੇ ਨਾ ਲੱਭਦੀ। ਹੋਰ ਤਾਂ ਹੋਰ, ਜੇ ਮੈਂ ਕਦੇ ਰੋਟੀ ਖਾਣ ਤੋਂ ਇਨਕਾਰ ਕਰਦਾ ਤਾਂ ਵੀ ਕਦੇ ਸੱਚੀ ਝੂਠੀ ਨਾ ਪੁੱਛਦੀ ਕਿ ਰੋਟੀ ਕਿਉਂ ਨਾ ਖਾਧੀ, ਕੀ ਹੋ ਗਿਆ ਤੁਹਾਡੀ ਭੁੱਖ ਨੂੰ, ਤੁਹਾਡੀ ਸਿਹਤ ਤਾਂ ਠੀਕ ਹੈ, ਕੋਈ ਦੁਖਦਾ ਤਾਂ ਨਹੀਂ? ਮੈਂ ਤਰਸਦਾ ਉਹਦੇ ਮੂੰਹੋਂ ਇਹੋ ਜਿਹੇ ਮੋਹ ਭਿੱਜੇ ਸਵਾਲ ਸੁਣਨ ਲਈ। ਮੈਂ ਉਹਨੂੰ ਕਿੰਨੀ ਵਾਰ ਪੁੱਛ ਚੁੱਕਿਆ ਸੀ ਕਿ ਖੁੱਲ੍ਹ ਕੇ ਦੱਸੇ, ਉਹਦੇ ਅੰਦਰ ਸੋਚਾਂ ਦਾ ਅਜਿਹਾ ਕਿਹੜਾ ਖੂਹ ਹੈ ਜਿਹੜਾ ਲਗਾਤਾਰ ਦਿਨ ਰਾਤ ਗਿੜਦਾ ਰਹਿੰਦਾ ਹੈ। ਉਹ ਕਿਹੜੇ ਖਿਆਲਾਂ ਨੂੰ ਅੰਦਰੋਂ ਅੰਦਰੀ ਡੱਕਦੀ ਰੱਖਦੀ ਹੈ, ਪਰ ਉਹ ਢੀਠ ਬਣੀ ਬੁੱਲ੍ਹਾਂ ਤੇ ਚੁੱਪ ਦਾ ਪਰਦਾ ਪਾ ਕੇ ਘੁੰਮਦੀ ਰਹਿੰਦੀ। ਥੋੜ੍ਹੇ ਦਿਨਾਂ ਬਾਅਦ ਬੀਬੀ ਘਰ ਵਿੱਚ ਸਭ ਦਾ ਮੂੰਹ ਮਿੱਠਾ ਕਰਾਉਂਦੀ ਘੁੰਮ ਰਹੀ ਸੀ। ਉਹ ਤੋਂ ਚਾਅ ਸਾਂਭਿਆ ਨਹੀਂ ਸੀ ਜਾ ਰਿਹਾ। ਉਹ ਖੁਸ਼ ਸੀ ਕਿ ਸਾਡੇ ਵਿਹੜੇ ਵੀ ਕਿਲਕਾਰੀਆਂ ਗੂੰਜਣ ਵਾਲੀਆਂ। ਉਹਨੂੰ ਦਾਦੀ ਆਖ ਘਰ ਵਿੱਚ ਰੌਣਕਾਂ ਜਗਾਉਣ ਵਾਲਾ ਜੀ ਛੇਤੀ ਹੀ ਸਾਡੀ ਜ਼ਿੰਦਗੀ 'ਚ ਸਾਂਝਾਂ ਪਾਉਣ ਆ ਰਿਹਾ। ਬੀਬੀ ਬਾਪੂ ਵਾਂਗੂ ਮੇਰੇ ਲਈ ਵੀ ਇਹ ਚਾਅ ਸਾਂਭਣਾ ਔਖਾ ਹੋਇਆ ਪਿਆ ਸੀ, ਪਰ ਰਣਜੀਤ ਦੇ ਚਿਹਰੇ ਤੋਂ ਅੱਜ ਵੀ ਖੁਸ਼ੀ ਲਾਪਤਾ ਸੀ।
ਇੱਕ ਔਰਤ ਲਈ ਮਾਂ ਬਣਨ ਦੀ ਖੁਸ਼ੀ ਤੋਂ ਵੱਡੀ ਹੋਰ ਖੁਸ਼ੀ ਕਿਹੜੀ ਹੋ ਸਕਦੀ ਹੈ? ਵਿਆਹ ਤੋਂ ਬਾਅਦ ਰੀਝਾਂ ਦੇ ਬਾਗਾਂ ਵਿੱਚ ਉੱਗੇ ਸੁਪਨਿਆਂ ਵਿੱਚ ਮਾਂ ਕਹਾਉਣ ਦਾ ਸੁਪਨਾ ਸਭ ਤੋਂ ਪਹਿਲਾ ਤੇ ਅਹਿਮ ਸੁਪਨਾ ਹੁੰਦਾ। ਆਪਣੀ ਕੁੱਖ ਨੂੰ ਭਾਗ ਲੱਗਣ ਲਈ ਇੱਕ ਮਾਂ ਸੌ-ਸੌ ਮੰਨਤਾਂ ਮੰਗਦੀ ਹੈ ਤੇ ਖੁਸ਼ੀਆਂ ਮਨਾਉਂਦੀ ਹੈ, ਪਰ ਇਹ ਕਿਹੋ ਜਿਹੀ ਮਾਂ ਸੀ ਜਿਹਦੇ ਚਿਹਰੇ ਤੇ ਔਲਾਦ ਦੀ ਆਮਦ ਦੀ ਖਬਰ ਸੁਣ ਕੇ ਵੀ ਸੋਗ ਫੈਲਿਆ ਹੋਇਆ ਸੀ। ਪਹਿਲਾਂ ਤਾਂ ਮੈਂ ਇਹੋ ਸੋਚਦਾ ਹੁੰਦਾ ਸਾਂ ਕਿ ਹੌਲੀ-ਹੌਲੀ ਸਭ ਠੀਕ ਹੋ ਜਾਵੇਗਾ, ਪਰ ਇੱਥੇ ਤਾਂ ਤਾਣੀ ਹੋਰ ਉਲਝਦੀ ਜਾ ਰਹੀ ਸੀ। ਮੈਨੂੰ ਇੰਜ ਜਾਪਣ ਲੱਗਾ ਕਿ ਹਾਲੇ ਤੱਕ ਉਹਨੇ ਨਾ ਤਾਂ ਮੈਨੂੰ ਆਪਣਾ ਸਮਝਿਆ ਤੇ ਨਾ ਹੀ ਇਸ ਘਰ ਨੂੰ। ਕੀ ਸਾਡੇ ਦੋਹਾਂ 'ਚ ਜਿਸਮਾਂ ਦੀ ਸਾਂਝ ਤੋਂ ਬਿਨਾਂ ਵੀ ਕੋਈ ਸਾਂਝ ਹੈ? ਮੈਂ ਆਪਣੇ ਆਪ ਨੂੰ ਸਵਾਲ ਪਾਉਂਦਾ ਤੇ ਆਪੇ ਜਵਾਬ ਲੈਣ ਦੀ ਕੋਸ਼ਿਸ਼ ਕਰਦਾ, ਜਿਹਦਾ ਜਵਾਬ ਮੈਨੂੰ ਕਦੇ ਨਾ ਮਿਲਦਾ। ਅਕਸਰ ਮੇਰੇ ਮਨ 'ਚ ਖਿਆਲ ਆਉਂਦਾ, ਮੇਰਾ ਤਾਂ ਸਿਰਫ ਉਹਦੇ ਤਨ ਤੇ ਕਬਜ਼ਾ ਹੈ, ਪਰ ਉਹਦਾ ਮਨ ਤਾਂ ਕਦੇ ਮੇਰਾ ਹੋਇਆ ਹੀ ਨਹੀਂ। ਉਹਦਾ ਮਨ ਤੇ ਉਹ ਤਾਂ ਮੇਰੇ ਲਈ ਬੇਗਾਨੀ ਹੀ ਹੈ, ਇੱਕ ਅਜਨਬੀ। ਮੇਰੇ ਸਬਰ ਦਾ ਬੰਨ੍ਹ ਮੈਨੂੰ ਜਵਾਬ ਦੇਣ ਲੱਗਿਆ ਤੇ ਹੌਲੀ ਹੌਲੀ ਪੁਰਦਾ ਹੋਇਆ ਖਤਮ ਹੋ ਗਿਆ। ਮੈਂ ਕਦੋਂ ਤੱਕ ਚੁੱਪ ਰਹਿੰਦਾ? ਮੈਂ ਰਣਜੀਤ ਨੂੰ ਗੱਲੀਂ ਬਾਤੀਂ ਪੁੱਛਣਾ ਸ਼ੁਰੂ ਕਰ ਦਿੱਤਾ। ਇੱਕ ਦਿਨ ਉਹ ਵੀ ਚੜ੍ਹ ਆਇਆ ਜਦੋਂ ਮੈਂ ਮਸਲਾ ਇੱਕ ਪਾਸੇ ਕਰਨ ਦਾ ਸੋਚ ਲਿਆ। ਜੇ ਤੂੰ ਜਾਣਾ ਚਾਹੁੰਦੀ ਐ ਤਾਂ ਜਾ ਸਕਦੀ ਐ। ਉਹ ਫੁੱਟ ਪਈ। ਮੈਂ ਕਿੱਥੇ ਜਾਵਾਂ, ਕਿਉਂ ਜਾਵਾਂ? ਤੁਸੀਂ ਮੈਨੂੰ ਵਿਆਹ ਕੇ ਲਿਆਇਓ, ਭਰੀ ਪੰਚਾਇਤ 'ਚ ਮੇਰਾ ਹੱਥ ਫੜਿਆ, ਹੁਣ ਅਚਾਨਕ ਕੀ ਹੋ ਗਿਆ? ਮੈਨੂੰ ਕੀ ਪੁੱਛਦੀ ਐਂ? ਆਪਣੇ ਆਪ ਨੂੰ ਪੁੱਛ। ਮੈਂ ਚਾਈਂ ਚਾਈਂ ਲਿਆਇਆ ਸੀ ਤੈਨੂੰ ਆਪਣੀ ਜ਼ਿੰਦਗੀ ਵਿੱਚ, ਆਪਣੇ ਇਸ ਘਰ ਵਿੱਚ, ਪਰ ਤੇਰੇ ਚਿਹਰੇ ਤੇ ਇੱਕ ਦਿਨ ਇੱਕ ਪਲ ਲਈ ਵੀ ਮੈਂ ਕਦੇ ਖੁਸ਼ੀ ਨਹੀਂ ਵੇਖੀ। ਆਪਣੇ ਦਿਲ ਤੇ ਹੱਥ ਰੱਖ ਕੇ ਵੇਖ ਤੇ ਸੱਚੋ ਸੱਚ ਦੱਸੀਂ ਕਿ ਤੂੰ ਖੁਸ਼ ਐ ਇੱਥੇ, ਖੁਸ਼ ਐ ਮੇਰੇ ਨਾਲ? ਹਾਂ, ਮੈਂ ਖੁਸ਼ ਹਾਂ, ਬਹੁਤ ਖੁਸ਼ ਹਾਂ, ਉਹਨੇ ਨਜ਼ਰਾਂ ਝੁਕਾ ਕੇ ਕਿਹਾ। ਪਰ ਤੇਰਾ ਚਿਹਰਾ ਤਾਂ ਕੁਝ ਹੋਰ ਹੀ ਕਹਿੰਦਾ। ਹਾਂ, ਮੈਂ ਖੁਸ਼ ਹਾਂ। ਕਹਿਣ ਨਾਲ ਬੰਦਾ ਖੁਸ਼ ਨਹੀਂ ਹੁੰਦਾ। ਉਹਦੀ ਖੁਸ਼ੀ ਦੀ ਹਾਮੀ ਤਾਂ ਬਿਨ ਬੋਲਿਆਂ ਹੀ ਉਹਦਾ ਚਿਹਰਾ ਭਰ ਦਿੰਦਾ। ਉਹਦੀਆਂ ਅੱਖਾਂ ਦੀ ਚਮਕ ਖੁਸ਼ੀ ਦੀ ਗਹਿਰਾਈ ਨੂੰ ਬਿਆਨ ਕਰਦਿਆਂ ਦੇਰ ਨਹੀਂ ਲਾਉਂਦੀ। ਤੂੰ ਤਾਂ ਹਰ ਵੇਲੇ ਪਤਾ ਨਹੀਂ ਕਿਹੜੀਆਂ ਚਿੰਤਾਵਾਂ ਵਿੱਚ ਡੁੱਬੀ ਰਹਿੰਦੀ ਹੈ। ਮੈਨੂੰ ਨਹੀਂ ਪਤਾ ਮੇਰਾ ਚਿਹਰਾ ਕੀ ਕਹਿੰਦਾ, ਮੇਰੀਆਂ ਅੱਖਾਂ ਦੀ ਚਮਕ ਕਿੱਥੇ ਗਈ, ਪਰ ਮੈਂ ਇੱਥੋਂ ਨਹੀਂ ਜਾ ਸਕਦੀ, ਕਦੇ ਵੀ ਨਹੀਂ। ਉਂਝ ਵੀ ਵਿਆਹ ਤੋਂ ਬਾਅਦ ਪੇਕੇ ਘਰ ਧੀਆਂ ਲਈ ਥਾਂ ਮੁੱਕ ਜਾਂਦੀ ਹੈ। ਮੇਰੇ ਲਈ ਤਾਂ ਮੇਰੇ ਪੇਕੇ ਘਰ ਵਿੱਚ ਪਹਿਲਾਂ ਹੀ ਥਾਂ ਨਹੀਂ ਸੀ, ਹੁਣ ਮੈਂ ਕਿੱਥੇ ਜਾਵਾਂ? ਰਣਜੀਤ, ਮੈਂ ਤੇਰੇ ਮੂੰਹੋਂ ਸੁਣਨਾ ਚਾਹੁੰਦਾ ਤੇਰੇ ਮਨ 'ਚ ਕੀ ਹੈ। ਕੀ ਤੇਰੇ ਮਾਪਿਆਂ ਨੇ ਤੈਨੂੰ ਧੱਕੇ ਨਾਲ ਵਿਆਹਿਆ ਮੇਰੇ ਨਾਲ? ਕੀ ਤੇਰੀ ਜ਼ਿੰਦਗੀ 'ਚ ਕੋਈ ਹੋਰ? ਹਾਲੇ ਮੇਰੀ ਗੱਲ ਪੂਰੀ ਵੀ ਨਹੀਂ ਸੀ ਹੋਈ ਕਿ ਰਣਜੀਤ ਨੇ ਮੇਰੇ ਬੁੱਲ੍ਹਾਂ ਤੇ ਹੱਥ ਧਰ ਦਿੱਤਾ। ਆਹ, ਮੇਰੇ ਮਨ 'ਚ ਪਹਿਲਾਂ ਕਦੇ ਕੋਈ ਸੀ ਤੇ ਨਾ ਹੀ ਹੋਣਾ, ਪਰ ਇਹ ਵੀ ਸੱਚ ਹੈ ਕਿ ਮੈਂ ਤੁਹਾਡੇ ਮੇਚ ਦੀ ਨਹੀਂ, ਇਸ ਲਈ ਮੇਰਾ ਮਨ ਹਰ ਵਕਤ ਡਰਦਾ ਰਹਿੰਦਾ ਕਿ ਉਹਦੀਆਂ ਅੱਖਾਂ 'ਚੋਂ ਭੱਜੇ ਆ ਰਹੇ ਅੱਥਰੂਆਂ ਨਾਲ ਉਹਦਾ ਗਲਾ ਰੁੰਧਿਆ ਗਿਆ ਤੇ ਕੁਝ ਸ਼ਬਦ ਸੰਘ ਵਿੱਚ ਹੀ ਅਟਕੇ ਰਹਿ ਗਏ। ਤੂੰ ਸਾਫ਼-ਸਾਫ਼ ਕਿਉਂ ਨਹੀਂ ਆਖ ਦਿੰਦੀ ਕਿ ਮੈਂ ਤੇਰੇ ਮੇਚ ਦਾ ਨਹੀਂ?
ਲੋਕ ਸੱਚ ਹੀ ਕਹਿੰਦੇ ਨੇ, ਹਾਣ ਨੂੰ ਹਾਣ ਪਿਆਰਾ। ਮੈਂ ਸਮਝ ਗਿਆ ਕਿ ਤੇਰੀ ਤੇ ਮੇਰੀ ਉਮਰ ਦੀ ਵਿੱਥ ਨੂੰ ਤੇਥੋਂ ਪਾਰ ਨਹੀਂ ਕੀਤਾ ਜਾ ਰਿਹਾ। ਮੈਂ ਆਪਣੇ ਮਨ ਦਾ ਬੋਝ ਲਾਹ ਦਿੱਤਾ। ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਜੇ ਤੁਸੀਂ ਸੱਚ ਸੁਣਨਾ ਹੀ ਚਾਹੁੰਦੇ ਹੋ ਤਾਂ ਸੁਣੋ। ਮੇਰੇ ਨਾਲ ਨਾ ਤੁਸੀਂ ਕੋਈ ਧੱਕਾ ਕੀਤਾ, ਨਾ ਹੀ ਮੇਰੇ ਮਾਪਿਆਂ ਨੇ। ਮੇਰੇ ਨਾਲ ਤਾਂ ਮੇਰੀ ਕਿਸਮਤ ਹੀ ਦਗਾ ਕਮਾ ਗਈ। ਉਹ ਸਿਸਕੀ। ਮੈਂ ਸਮਝਿਆ ਨਹੀਂ। ਮੈਂ ਉਹਦੇ ਚਿਹਰੇ ਨੂੰ ਪੜ੍ਹਨ ਦੀ ਕੋਸ਼ਿਸ਼ ਕਰਨ ਲੱਗਿਆ। ਜੇ ਸੁਣਨਾ ਚਾਹੁੰਦੇ ਹੋ ਮੇਰਾ ਸੱਚ ਤਾਂ ਤੁਹਾਨੂੰ ਜੇਰਾ ਕਰਨਾ ਪੈਣਾ ਹੈ। ਮੇਰੇ ਲਈ ਵੀ ਸੌਖਾ ਨਹੀਂ ਸਭ ਕੁਝ ਤੁਹਾਡੇ ਨਾਲ ਸਾਂਝਾ ਕਰਨਾ। ਸ਼ਾਇਦ ਸਭ ਕੁਝ ਜਾਣਨ ਤੋਂ ਬਾਅਦ ਤੁਸੀਂ ਮੈਨੂੰ ਆਪਣੇ ਘਰੋਂ ਹੀ ਨਹੀਂ, ਜ਼ਿੰਦਗੀ ਚੋਂ ਵੀ ਠੁੱਡੇ ਮਾਰ ਕੇ ਕੱਢ ਦੇਣਾ। ਮੈਂ ਉਹਨੂੰ ਇੱਕ ਟੱਕ ਵੇਖਦਾ ਰਹਿ ਗਿਆ ਤੇ ਸੋਚਾਂ 'ਚ ਪੈ ਗਿਆ ਕਿ ਅਜਿਹੀ ਕਿਹੜੀ ਗੱਲ ਹੈ ਕਿ ਮੈਂ ਉਹਨੂੰ ਆਪਣੇ ਘਰ ਤੇ ਜ਼ਿੰਦਗੀ 'ਚੋਂ ਬੇਦਖਲ ਕਰ ਦੇਣਾ। ਬਾਕੀ ਅਗਲੇ ਤੇ ਆਖਰੀ ਭਾਗ ਵਿੱਚ। ਧੰਨਵਾਦ।